मेरी जान पर फजल अपना बेहद और बेहिसाब किया। ख्वाब में दस्तार पर, ऊंचे कोहसार पर, दिल के सुरों से कहो, दाऊद का शिगायो। ख्वाब में दस्तार पर, ऊंचे कोहसार पर, दिल के सुरों से कहो, दाऊद का शिगायो। मैं परेशान था।
ਅੱਜ ਦਾ ਇਹ ਦਿਨ ਤੁਹਾਡੇ ਸਾਰਿਆਂ ਦੇ ਲਈ ਬਹੁਤ ਹੀ ਆਨੰਦਮਈ ਹੋਵੇ। ਮੇਰੇ ਪਿਆਰੇ ਅਜ਼ੀਜ਼, ਪਵਿੱਤਰ ਬਾਈਬਲ ਵਿੱਚ ਮੱਤੀ ਦੀ ਅੰਜੀਲ ਸੋਲਾਂ ਅਧਿਆਇ ਉਸ ਦੀ ਨੌਂ ਆਇਤ ਵਿੱਚ ਲਿਖਿਆ ਹੈ, ਭਲਾ ਤੁਸੀਂ ਅਜੇ ਨਹੀਂ ਸਮਝਦੇ ਹੋ ਅਤੇ ਉਹਨਾਂ ਪੰਜਾਂ ਹਜ਼ਾਰਾਂ ਦੀਆਂ ਪੰਜ ਰੋਟੀਆਂ ਨੂੰ ਚੇਤੇ ਨਹੀਂ ਰੱਖਦੇ, ਔਰ ਤੁਸਾਂ ਕਿੰਨੀਆਂ ਟੋਕਰੀਆਂ ਚੁੱਕ ਲਈਆਂ? ਪ੍ਰਭੂ ਯੀਸ਼ੂ ਮਸੀਹ ਜੀ ਆਪਣੇ ਚੇਲਿਆਂ ਦੇ ਅਵਿਸ਼ਵਾਸ ਦੇ ਕਾਰਨ ਉਹਨਾਂ ਤੋਂ ਪ੍ਰਸ਼ਨ ਪੁੱਛ ਰਹੇ ਹਨ, ਕਿਉਂਕਿ ਉਹਨਾਂ ਨੇ ਉਸ ਦੇ ਇੰਤਜ਼ਾਮ ਤੇ ਬਲ ਦੇ ਕਾਰਨ ਲੋਕਾਂ ਪ੍ਰਤੀ ਉਸ ਦੇ ਪਿਆਰ, ਦਇਆ, ਕਿਰਪਾ ਅਤੇ ਭਲਾਈ ਨੂੰ ਦੇਖਿਆ ਸੀ। ਮਨੁੱਖ ਦੇ ਬਾਰੇ ਅਸੀਂ ਇਹੋ ਹੀ ਦੇਖ ਸਕਦੇ ਹਾਂ ਕਿ ਉਹ ਪਰਮੇਸ਼ਰ ਦੇ ਸੰਬੰਧ ਦੇ ਵਿੱਚ ਆਪਣੇ ਗਿਆਨ ਨੂੰ ਆਪਣੇ ਕੁਧਰਮ ਅਤੇ ਪਾਪ ਦੇ ਕਾਰਨ ਇਨਕਾਰ ਕਰਦੇ ਹਨ ਤੇ ਜਾਂ ਫਿਰ ਆਪਣਾ ਅਵਿਸ਼ਵਾਸ ਪ੍ਰਗਟ ਕਰਦੇ ਹਨ। ਇੰਨਾ ਹੀ ਨਹੀਂ, ਉਹ ਪਾਪ ਦੇ ਕਾਰਨ ਆਪਣੀਆਂ ਭੌਤਿਕ ਵਸਤਾਂ ਤੇ ਮਨ ਲਗਾਉਂਦਾ ਹੈ ਤੇ ਆਤਮਿਕ ਜ਼ਰੂਰਤਾਂ ਨੂੰ ਨਜ਼ਰਅੰਦਾਜ਼ ਕਰ ਦਿੰਦਾ ਹੈ। ਪਰ ਜੋ ਕੋਈ ਵੀ ਪ੍ਰਭੂ ਯੀਸ਼ੂ ਮਸੀਹ ਤੇ ਵਿਸ਼ਵਾਸ ਕਰਦਾ ਹੈ ਤੇ ਉਸ ਨੂੰ ਆਪਣਾ ਪ੍ਰਭੂ ਅਤੇ ਮੁਕਤੀਦਾਤਾ ਮੰਨਦਾ ਹੈ, ਉਸ ਨੂੰ ਪ੍ਰਭੂ ਸਮਝ, ਸ਼ਾਂਤੀ ਤੇ ਤਾਕਤ ਦਿੰਦੇ ਹਨ। ਉਹ ਹੁਣ ਪਰਮੇਸ਼ਰ ਦੇ ਬਾਰੇ ਵਿੱਚ ਅਵਿਸ਼ਵਾਸ ਤੋਂ ਛੁਟਕਾਰਾ ਪ੍ਰਾਪਤ ਕਰਦਾ ਹੈ ਅਤੇ ਇਹ ਸਮਝ ਪਾਉਂਦਾ ਹੈ ਕਿ ਕੇਵਲ ਪ੍ਰਭੂ ਯੀਸ਼ੂ ਮਸੀਹ ਹੀ ਹੈ ਜੋ ਉਸ ਨੂੰ ਪਾਪ ਤੋਂ ਛੁਟਕਾਰਾ ਦੇ ਸਕਦਾ ਹੈ, ਕਿਉਂਕਿ ਉਸ ਨੇ ਆਪ ਹੀ ਆਪਣੀ ਜਾਨ ਉਹਨਾਂ ਲਈ ਸਲੀਬ ਉੱਪਰ ਕੁਰਬਾਨ ਕਰ ਦਿੱਤੀ ਤੇ ਤੀਸਰੇ ਦਿਨ ਉਹ ਮੁਰਦਿਆਂ ਦੇ ਵਿੱਚੋਂ ਜੀ ਉੱਠ ਕੇ ਪਾਪ ਅਤੇ ਮੌਤ ਦੇ ਉੱਪਰ ਜਿੱਤ ਗਏ। ਸਿਰਫ ਇਹੋ ਹੀ ਨਹੀਂ, ਉਹ ਤੁਹਾਡੇ ਨਾਲ ਪਿਆਰੋ ਸੱਚਾ ਪਿਆਰ ਵੀ ਕਰਦਾ ਹੈ। ਉਹੀ ਹੈ ਜਿਸ ਦੇ ਦੁਆਰਾ ਅਸੀਂ ਉਸ ਦੀ ਕਿਰਪਾ ਦੇ ਸਿੰਘਾਸਨ ਦੇ ਨੇੜੇ ਆ ਸਕਦੇ ਹਾਂ ਤੇ ਜਿਹੜੀ ਦਇਆ ਮੁਸੀਬਤ ਦੇ ਸਮੇਂ ਸਾਨੂੰ ਚਾਹੀਦੀ ਹੈ, ਉਸ ਨੂੰ ਉਹ ਸਾਡੇ ਤੇ ਕਰਦਾ ਹੈ। ਤੁਸੀਂ ਵੀ ਪ੍ਰਭੂ ਯੀਸ਼ੂ ਮਸੀਹ ਜੀ ਦੇ ਰਾਹੀਂ ਪਰਮੇਸ਼ਰ ਦੀਆਂ ਭਲਾਈਆਂ ਦਾ ਅਨੁਭਵ ਕਰ ਸਕੋ। ਪਰਮੇਸ਼ਰ ਅੱਗੇ ਤੁਹਾਡੇ ਸਾਰਿਆਂ ਦੇ ਲਈ ਮੇਰੀ ਇਹੋ ਪ੍ਰਾਰਥਨਾ ਹੈ। ਧੰਨਵਾਦ।